ਪੰਜਾਬ ਯੂਨੀਵਰਸਿਟੀ ਨੇ ਆਪਣੇ ਦੋ ਹਜ਼ਾਰ ਸਤਾਰਾਂ ਅਠਾਰਾਂ ਸੈਸ਼ਨ ਦੇ ਵਿਦਿਆਰਥੀਆਂ ਨੂੰ ਤੋਹਫਾ ਦੇਣ ਦੀ ਬਜਾਏ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕਾ ਲਈ ਹੈ। ਫੀਸਾਂ 'ਚ ਵੱਡੇ ਪੱਧਰ ਤੇ ਵਾਧਾ ਕੀਤਾ ਗਿਆ ਹੈ, ਜਿਸ ਨਾਲ ਹੁਣ ਕਈ ਵਿਦਿਆਰਥੀਆਂ ਦੀ ਪੜ੍ਹਾਈ ਵਿੱਚੇ ਛੁੱਟ ਜਾਣ ਦਾ ਖਤਰਾ ਵੀ ਪੈਦਾ ਹੋ ਗਿਆ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੈਨੇਟ ਨੇ ਇੱਕ ਮੀਟਿੰਗ ਦੇ ਵਿੱਚ ਟਿਊਸ਼ਨ ਫੀਸ ਦੇ ਵਿੱਚ ਜ਼ਬਰਦਸਤ ਵਾਧਾ ਕਰ ਦਿੱਤਾ ਹੈ। ਇਹ ਵਾਧਾ ਕਿਸੇ-ਕਿਸੇ ਕੋਰਸ ਲਈ ਤਾਂ ਤਿੰਨ ਸੌ ਫ਼ੀਸਦ ਵੀ ਹੈ। ਇਹ ਵਾਧਾ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਸੈਸ਼ਨ 'ਚ ਪਹਿਲੇ ਸਾਲ 'ਚ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਦੀ ਫੀਸ ਤੇ ਲਾਗੂ ਹੋਵੇਗਾ। ਵੀਸੀ ਅਰੁਣ ਕੁਮਾਰ ਗਰੋਵਰ ਦੀ ਅਗਵਾਈ ਵਾਲੀ ਕਮੇਟੀ ਨੇ ਸਾਲਾਨਾ ਟਿਊਸ਼ਨ ਫੀਸ ਦੇ ਵਾਧੇ ਦਾ ਪ੍ਰਸਤਾਵ ਰੱਖਿਆ। ਹਾਲਾਂਕਿ ਕੁਝ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਤੇ ਪੈਸੇ ਕਮਾਉਣ ਲਈ ਫੀਸ ਵਧਾਉਣ ਦੀ ਬਜਾਏ ਕੋਈ ਹੋਰ ਤਰੀਕੇ ਲੱਭਣ ਦੀ ਤਜਵੀਜ਼ ਪੇਸ਼ ਕੀਤੀ। ਇਸ ਨਵੇਂ ਫੀਸ ਢਾਂਚੇ ਮੁਤਾਬਕ ਦੋ ਤੋਂ ਤਿੰਨ ਹਜ਼ਾਰ ਦੀ ਫੀਸ ਵਾਲੇ ਸਾਰੇ ਕੋਰਸ ਦਸ ਹਜ਼ਾਰ ਜਾਂ ਇਸ ਤੋਂ ਵੀ ਵੱਧ ਦੇ ਹੋ ਗਏ ਨੇ। ਬੀਏ ਬੀਕਾਮ ਦੀਆਂ ਸ਼ਾਮ ਦੀਆਂ ਕਲਾਸਾਂ ਦੀ ਫੀਸ ਬਾਈ ਸੌ ਤੋਂ ਵਧਾ ਕੇ ਦਸ ਹਜ਼ਾਰ ਰੁਪਏ ਹੋ ਗਈ ਹੈ। ਇਹੀ ਨਹੀਂ, ਬੀਐਸਸੀ ਆਨਰਸ ਦੀ ਫੀਸ ਦੋ ਹਜ਼ਾਰ ਤਿੰਨ ਸੌ ਵੀਹ ਤੋਂ ਪੰਦਰਾਂ ਹਜ਼ਾਰ ਹੋ ਗਈ ਹੈ। ਹੋਰ ਵੀ ਕਈ ਸਾਰੇ ਕੋਰਸਾਂ ਦੀਆਂ ਫੀਸਾਂ 'ਚ ਵਾਧੇ ਹੋਏ ਨੇ, ਪਰ ਸਭ ਤੋਂ ਵੱਧ ਹੈਰਾਨ ਕਰਨ ਵਾਲੇ ਵੱਡੀ ਰਕਮ ਦੇ ਵਾਧਿਆਂ 'ਚ ਡੈਂਟਲ ਕੋਰਸ ਤੇ ਐਮਬੀਏ ਜਨਰਲ ਕੋਰਸ ਦਾ ਵਾਧਾ ਹੈ। ਡੈਂਟਲ ਕੋਰਸ ਦੇ ਫੀਸ ਛਿਆਸੀ ਹਜ਼ਾਰ ਚਾਰ ਸੌ ਤੋਂ ਡੇਢ ਲੱਖ ਤੱਕ ਪਹੁੰਚ ਗਈ ਹੈ ਤੇ ਐਮਬੀਏ ਜਨਰਲ ਦੇ ਫੀਸ ਵਾਧੇ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਇਹ ਵਾਧਾ ਚੁਰਾਨਵੇਂ ਸੌ ਤੋਂ ਇੱਕ ਲੱਖ ਤੱਕ ਦਾ ਹੋ ਗਿਆ ਹੈ। ਭਾਵੇਂ ਯੂਨੀਵਰਸਿਟੀ ਨੇ ਫੀਸਾਂ 'ਚ ਭਾਰੀ ਵਾਧਾ ਕੀਤਾ, ਪਰ ਇਸ ਦੇ ਨਾਲ ਹੀ ਗਰੀਬ ਪਰਿਵਾਰਾਂ ਤੋਂ ਆਉਣ ਵਾਲੇ ਤੇ ਹੁਸ਼ਿਆਰ ਵਿਦਿਆਰਥੀਆਂ ਲਈ ਫੀਸਾਂ 'ਚ ਛੋਟ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਇਸ ਦੇ ਬਾਵਜੂਦ ਮੱਧਮ ਵਰਗ ਦੇ ਪਰਿਵਾਰਾਂ ਤੇ ਇਸ ਫੀਸ ਵਾਧੇ ਦਾ ਬਹੁਤ ਬੁਰਾ ਅਸਰ ਪੈਣ ਵਾਲਾ ਹੈ। Bureau report, Spokesman T V.